It's a great privilege, blessing to be able to pray at Harmander Sahib, uh, and I pray that you know all of humanity in our nation and beyond be happy, peaceful, and prosperous. That is my prayer for uh, the great divine uh, who rules all our lives. First no, time I was I I like in so, I so, in in school. I It's a very divine place, peaceful, and sitting there, you know, and meditating, you really have a different experience. It's for everyone to imbibe that experience and understand it. Thank you sir, thank, thank sir. you. Thank you. Sir. See, ਮੰਗ ਪੱਤਰ ਦਿੰਦਾ ਹੈ ਜਿਸ ਦੇ ਵਿੱਚ ਸਿੱਖ ਕਮਿਊਨਿਟੀ ਨੂੰ ਜਿਹੜਾ ਟਾਰਗੇਟ ਕੀਤਾ ਜਾ ਰਿਹਾ ਹੈ ਸੋਸ਼ਲ ਮੀਡੀਆ ਦੇ ਉੱਤੇ ਉਸ ਨੂੰ ਲੈ ਕੇ ਇੱਕ ਮੰਗ ਪੱਤਰ ਦਿੰਦਾ ਹੈ ਕਿ ਹੌਸਲਾ ਮਿਲਿਆ ਕੀ ਉਹਨਾਂ ਨੇ ਤੁਹਾਡੇ ਅੱਗੇ ਆਪਦੀ ਗੱਲ ਰੱਖੀ ਹੈ ਦੇਖੋ ਭਾਵੇਂ ਕੰਮ ਜਿਹੜਾ ਆ ਇਹ ਐਗਜ਼ੈਕਟਿਵ ਦਾ ਹੈ ਸਾਰਾ ਪਰ ਫਿਰ ਵੀ ਕਿਉਂਕਿ ਚੀਫ ਜਸਟਿਸ ਆਫ ਇੰਡੀਆ ਆਏ ਆ ਤੇ ਅਕਸਰ ਤੁਸੀਂ ਦੇਖਦੇ ਆ ਪਬਲਿਕ ਇਨਟੈਸਟ ਲਿਟੀਗੇਸ਼ਨਸ ਅੱਜ ਕੱਲ ਹਾਈ ਕੋਰਟ ਹੋਵੇ ਸੁਪਰੀਮ ਕੋਰਟ ਹੋਵੇ ਸਾਰੀਆਂ ਪੈਂਦੀਆਂ ਅਸੀਂ ਉਹਨਾਂ ਨੂੰ ਇਹ ਭਾਵੇਂ ਇੱਕ ਜੈਕਟਿਵ ਦੇ ਸ਼ਪੋਰਦੇ ਆ ਜਿਹੜਾ ਸਾਡਾ মিডিਆ ਚੱਲ ਰਿਹਾ ਉਹ ਲੋਕ ਲੋਕ ਕੇ ਇੰਨੀਆਂ ਹੇਟ੍ਰਡ ਗੱਲਾਂ ਸਿੱਖਾਂ ਦੇ ਖਿਲਾਫ ਕਰਦੇ ਆ ਜਿਨ੍ਹਾਂ ਦੀ ਲੋਕੇਸ਼ਨ ਕਰਨੀ ਸਾਨੂੰ ਬਹੁਤ ਔਖੀ ਜਿਹੀ ਲੋਕੇਟ ਕਰਦੇ ਵੀ ਆ ਤੇ ਪੁਲਿਸ ਉਹਤੇ ਕੋਈ ਐਕਸ਼ਨ ਨਹੀਂ ਕਰਦੀ ਸੋ ਅਸੀਂ ਉਹ ਅੱਜ ਚੀਫ ਜਸਟਿਸ ਆਫ ਇੰਡੀਆ ਨੂੰ ਇੱਕ ਮੈਮੋਰੰਡਮ ਕਹਿ ਲਓ ਜਾਂ ਇੱਕ ਅਪੀਲ ਦੇ ਤੌਰ ਤੇ ਕਹਿ ਲਓ ਕਿ ਅੱਜ ਲੱਕ ਲੀਏ تھے ਆਏ ਸਕੇ ਉਹਨਾਂ ਨੂੰ ਅਸੀਂ ਉਹ ਦਿੱਤੀ ਆ ਤੇ ਉਹਨਾਂ ਨੂੰ ਅਸੀਂ ਗੁਜ਼ਾਰਚ ਵੀ ਕੀਤੀ ਆ ਦੇਖੋ ਚੀਫ ਜਸਟਿਸ ਆਫ ਇੰਡੀਆ ਆ ਜੁਡੀਸ਼ਰੀ ਦੇ ਹੈਡ ਆ ਕੁਝ ਵੀ ਕਰ ਸਕਦੇ ਆ ਉਹ ਪ੍ਰਸ਼ਾਸਨ ਨਾਲ ਹੀ ਜੇ ਕਹਿ ਲਓ ਭਈ ਯਕੀਨ ਨਾਲੇ ਸਾਰਾ ਕੰਮ ਚੱਲਦਾ ਬੰਦੀ ਸਿੰਘਾ ਦਾ ਮਸਲਾ ਸੀਗਾ ਉਹ ਵੀ ਕੋਈ ਚੱਲ ਰੱਖੀ ਤੁਸੀਂ ਬੰਦੀ ਸਿੰਘਾ ਦਾ ਮਸਲਾ ਕਿਉਂਕਿ ਚੀਫ ਜਸਟਿਸ ਆਫ ਇੰਡੀਆ ਦੇ ਸਪੁਰਦ ਨਹੀਂ ਇਹ ਹੁਣ ਹੈਗਾ ਸਰਕਾਰਾਂ ਦੇ ਬਸ ਜੇ ਇਹਨਾਂ ਦੇ ਬੱਸ ਹੁੰਦਾ ਤੇ ਅਸੀਂ ਜ਼ਰੂਰ ਇਹਨਾਂ ਦੇ ਧਿਆਨ ਦੇ ਵਿੱਚ ਵੀ ਉਹ ਲਿਆਉਂਦੇ ਪਰ ਸਾਡੀ ਜਦੋਂ ਜਦੋਂ ਉਹਨਾਂ ਲਈ ਵੀ ਜਾ ਰਹੀ ਆ ਭਗਵੰਤ ਮਾਨ ਸਾਹਿਬ ਨਾਲ ਗੱਲਬਾਤ ਕੀਤੀ ਗਈ ਸੀ ਕਿ ਕਿਉਂਕਿ ਉਹ ਵੀ ਆਰੇ ਸੀ ਕਹਿੰਦੇ ਸੀ ਉਹਨਾਂ ਦਾ ਪ੍ਰੋਗਰਾਮ ਕੈਨਸਲ ਹੋ ਗਿਆ ਬਾਈ ਹੈਂਡ ਉਹਨਾਂ ਨੂੰ ਕੋਈ ਚਿੱਠੀ ਨਹੀਂ ਭ ਭਗਵੰਤ ਮਾਨ ਹੁਣ ਉਹਨੂੰ ਕੋਈ ਹੈ ਬਾਈ ਹੈਂਡ ਨਹੀਂ ਚਿੱਠੀ ਦਿੱਤੀ ਜਾਣੀ ਹੂੰ ਉਹ ਅਸੀਂ ਚਿੱਠੀ ਆਲਰੇਡੀ ਉਹਨਾਂ ਨੂੰ ਜਿਹੜਾ ਉਹਨਾਂ ਦਾ ਆਫੀਸ਼ੀਅਲ ਹੈਗਾ ਵੈਬਸਾਈਟ ਤੇ ਪਾ ਦਿੱਤੀ ਆ ਜੀ ਜੀ ਤੇ ਰੋਜ਼ ਬਾਕੀ ਵੀ ਉਹ ਮੀਡੀਆ ਦੇਖਦੇ ਆ ਜੀ ਜੀ ਤੇ ਸ਼ਾਇਦ ਕੱਲ ਨੂੰ ਗਵਰਨਰ ਸਾਹਿਬ ਦਾ ਪ੍ਰੋਗਰਾਮ ਆਉਣਾ ਹੋਵੇ ਤਾਂ ਉਹਨਾਂ ਨੇ ਜ਼ਰੂਰ ਡਿਸਕਸ ਕਰਾਂਗੇ ਵੀ ਉਹ ਚਿੱਠੀ ਭੇਜੀ ਸਾਡਾ ਜਵਾਬ ਦਿਓ ਭਾਈ ਜੀ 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 ਜੇ ਨਹੀਂ ਜਵਾਬ ਦਿੰਦੇ ਤੇ ਫੇਰ ਕੀ ਫੇਰ ਦੇਖਾਂ ਫੇਰ ਕੋਈ ਨਾ ਪਹਿਲਾਂ ਆਪਾਂ ਦੇਖੀਏ ਤਾਂ ਸਹੀ ਨਾ ਕੀ ਕਰਦੇ ਆ ਅਕਸਰ ਮੁੱਖ ਮੰਤਰੀ ਆ ਤੇ ਇਹ ਵੀ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਕੰਸਟੀਟਿਊਸ਼ਨਲ ਇਲੈਕਟਡ ਬੋਡੀ ਆ ਜੇ ਨਹੀਂ ਦਿੰਦੇ ਫੇਰ ਦੇਖਾਂਗੇ ਫਾਰਦਰ ਕੀ ਆ ਆਦਰਵਾਇਜ਼ ਮੈਂ ਸਮਝਦਾ ਆ ਪੰਜਾਬ ਦੇ ਕਿਉਂਕਿ ਠੀਕ ਆ ਮੁੱਖ ਮੰਤਰੀ ਇੱਕ ਪਾਰਟੀ ਦਾ ਹੁੰਦਾ ਇੱਕ ਪਾਰਟੀ ਦਾ ਕਹਿਣ ਤੋਂ ਆਪੇ ਬਣਾਉਂਦੇ ਆ ਪਰ ਮੁੱਖ ਮੰਤਰੀ ਦਾ ਫੇ ਸਾਰੇ ਪੰਜਾਬ ਦਾ ਹੀ ਹੁੰਦਾ ਨਾ ਉਹ ਕੱਲੀ ਇੱਕ ਪਾਰਟੀ ਦਾ ਨਹੀਂ ਹੁੰਦਾ